ਸੋਹਣੀ ਸ਼ਾਮ ਹੈ, ਦਿਨ ਢਲ ਗਿਆ, ਲੋਕੀ ਕੰਮਾਂ ਤੋਂ ਘਰੇ ਆ ਗਏ ਨੇ ਔਰ ਸਮਾਂ ਹੋ ਚੁੱਕਿਆ ਆਪਣੇ ਲਾਈਵ ਦਾ। ਸੋ ਮੈਂ ਸੋਚਿਆ ਕਿ ਅੱਜ ਤੁਹਾਡੇ ਨਾਲ ਗੱਲਬਾਤ ਕਰਾਂ, ਇੱਕ ਵਿਸ਼ੇਸ਼ ਮੁੱਦੇ ਤੇ ਆਪਾਂ ਜ਼ਿਕਰ ਕਰਾਂਗੇ। ਸੋ ਤੁਸੀਂ ਸਾਰੇ ਜਾਣੇ ਪਹਿਲਾਂ ਲਾਈਵ ਆ ਜਾਓ ਜੀ, ਮੇਰੇ ਨਾਲ ਜੁੜੋ ਤੇ ਫਿਰ ਅਸੀਂ ਗੱਲਬਾਤ ਅੱਗੇ ਦੀ ਸ਼ੁਰੂ ਕਰੀਏ, ਕਿਉਂਕਿ ਫਿਰ ਕਈ ਵਾਰ ਹੁੰਦਾ ਮੈਂ ਗੱਲ ਪਹਿਲਾਂ ਦੇ ਵਿੱਚ, ਤੁਸੀਂ ਬਾਅਦ ਦੇ ਵਿੱਚ ਜੁੜਦੇ ਹੋ ਲੇਟ, ਤੇ ਫਿਰ ਗੱਲ ਸਮਝ ਨਹੀਂ ਆਉਂਦੀ। ਸੋ ਅੱਜ ਦੇ ਇਸ ਲਾਈਵ ਦੇ ਵਿੱਚ ਤੁਸੀਂ ਕਮੈਂਟ ਬਾਕਸ ਜ਼ਰੀਏ ਮੈਨੂੰ ਰਾਏ ਦਓਗੇ। ਤੁਸੀਂ ਸਵਾਲ ਤੁਸੀਂ ਦੇਖ ਲਿਆ ਕਿ ਮੈਂ ਕੀ ਪਾਇਆ ਲਿਖ ਕੇ। ਜਿਹੜੇ ਵਿਆਹਾਂ ਤੇ ਫਜ਼ੂਲ ਦੇ ਖਰਚੇ ਹੁੰਦੇ ਨੇ ਨਾ, ਅਸੀਂ ਅੱਜ ਉਹਨਾਂ ਤੇ ਜ਼ਿਕਰ ਕਰਾਂਗੇ। ਸੋ ਮੈਂ ਪਹਿਲਾਂ ਵੇਟ ਕਰਦੀ ਤੁਸੀਂ ਆ ਜਾਓ ਤੇ ਫਿਰ ਅਸੀਂ ਇਸ ਚਰਚਾ ਨੂੰ ਸ਼ੁਰੂ ਕਰੀਏ। ਸੋ ਮੌਸਮ ਵੀ ਬੜਾ ਕਮਾਲ ਦਾ ਹੋਇਆ ਪਿਆ ਹੈ ਨਾ, ਗਰਮੀ ਬਹੁਤ ਹੋ ਗਈ ਇੱਕੋਦਮ। ਤੇ ਸ਼ਾਮ ਦਾ ਵੇਲਾ ਹੈ ਤੇ ਤੁਸੀਂ ਸਾਰੇ ਕੀ ਕੀ ਕਰ ਰਹੇ ਹੋ? ਕੋਈ ਘੁੰਮਣ ਫਿਰਨ ਗਿਆ ਹੈ, ਕੋਈ ਘਰੇ ਗਿਆ ਹੈ। ਸੋ ਕਰਦੇ ਹਾਂ ਆਪਾਂ ਅੱਜ ਦੇ ਮੁੱਦੇ ਤੇ ਸ਼ੁਰੂਆਤ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਸਵਾਲ ਮੇਰਾ ਉਹੀ ਹੈ ਕਿ ਵਿਆਹਾਂ ਸ਼ਾਦੀਆਂ ਤੇ ਲੱਖਾਂ ਕਰੋੜਾਂ ਰੁਪਈਆ ਫੂਕਣਾ ਕਿੰਨਾ ਕੁ ਸਹੀ ਹੈ ਜਾਂ ਗਲਤ ਹੈ? ਸੋ ਤੁਸੀਂ ਕਮੈਂਟ ਕਰਕੇ ਮੈਨੂੰ ਇਹ ਦੱਸਣਾ ਹੈ। ਆਪਾਂ ਇਸ ਵਿਸ਼ੇ ਤੇ ਚਰਚਾ ਕਰ ਰਹੇ ਹਾਂ। ਸਾਡੀ ਇੰਡਸਟਰੀ ਜਿਹੜੀ ਹੈਗੀ ਹੈ ਨਾ, ਵੈਡਿੰਗ ਇੰਡਸਟਰੀ, ਉਹ ਬਹੁਤ ਵੱਡੇ ਲੈਵਲ ਤੇ ਪਹੁੰਚ ਗਈ ਹੈ ਨਾ। ਤਾਂ ਬਹੁਤ 10 ਲੱਖ ਕਰੋੜ ਕੁਛ ਇੰਨਾ, ਜਿੰਨਾ ਕੁ ਮੈਂ ਪੜ੍ਹਿਆ ਸੀ ਸ਼ਾਇਦ, ਤਾਂ ਉਸ ਲੈਵਲ ਤੇ ਪਹੁੰਚ ਗਈ ਹੈ। ਕਿਉਂ ਇੰਨਾ ਪੈਸਾ ਅਸੀਂ ਲਾ ਰਹੇ ਹਾਂ ਵਿਆਹਾਂ ਤੇ, ਲੱਖਾਂ ਕਰੋੜਾਂ ਰੁਪਇਆ ਫੂਕ ਰਹੇ ਹਾਂ? ਹਾਲ ਹੀ ਦੀ ਮੈਂ ਇੱਕ ਐਗਜ਼ਾਮਪਲ ਦਿੰਨੀ ਹਾਂ ਤੁਹਾਨੂੰ। ਅੰਬਾਨੀ ਕੇ ਵਿਆਹ ਹੋਇਆ, ਅਨੰਤ ਅੰਬਾਨੀ ਦਾ ਵਿਆਹ ਹੋਇਆ, ਅੱਛੇ ਬਿਜ਼ਨਸਮੈਨ ਨੇ। ਸੋ 5000 ਕਰੋੜ ਰੁਪਇਆ ਕਹਿੰਦੇ ਵਿਆਹ ਤੇ ਲਾਤਾ, ਵੱਡੇ ਵੱਡੇ ਆਰਟਿਸਟ ਉਹਨਾਂ ਨੇ ਬੁਲਾਏ ਆ, ਪਰ ਨਿਕਲਿਆ ਕੁਛ ਨਹੀਂ। ਹੋਣਾ ਤਾਂ ਵਿਆਹ ਹੀ ਸੀ, ਮੁੰਡਾ ਕੁੜੀ ਨੇ ਇਕੱਠਾ ਹੋਣਾ ਸੀਗਾ ਤੇ ਰੀਤੀ ਰਿਵਾਜਾਂ ਹੋਈਆਂ, ਚਲੋ ਠੀਕ ਹੈ ਜੀ, ਇੱਕ ਦਿਖਾਵਾ ਜਿਹੜਾ ਲੋਕਾਂ ਦੇ ਵਿੱਚ ਜ਼ਰੂਰ ਹੋਇਆ ਵੀ ਚਲੋ ਐਡਾ ਵੱਡਾ ਵਿਆਹ ਸੀ, ਇਹ ਸਭ ਹੋਇਆ, ਪਰ ਨਿਕਲਿਆ ਕੁਛ ਨਹੀਂ ਹੋਇਆ, ਵਿਆਹ ਹੀ ਸੀਗਾ। ਸੋ ਮੇਰਾ ਇਹੀ ਸਵਾਲ ਆ ਤੁਹਾਨੂੰ ਸਾਰਿਆਂ ਨੂੰ ਵੀ ਇੰਨਾ ਪੈਸਾ ਫੂਕ ਕੇ ਅਸੀਂ ਲੋਕ ਦਿਖਾਵਾ ਕਿਉਂ ਕਰ ਰਹੇ ਹਾਂ? ਵਿਆਹ ਤਾਂ ਨਾਰਮਲ ਵੀ ਹੋ ਜਾਂਦੇ ਨੇ। ਸਾਡੇ ਪੁਰਾਣੀਆਂ ਜੋ ਮਿੱਥਾਂ ਸੀਗੀਆਂ, ਜੋ ਸਾਡੇ ਬਜ਼ੁਰਗ ਕਹਿੰਦੇ ਸੀ, ਬਹੁਤ ਹੀ ਵਿਆਹ ਬੜੇ ਸੌਖੇ ਹੁੰਦੇ ਸੀਗੇ ਉਦੋਂ, ਬੜੇ ਸਸਤੇ ਵਿਆਹ ਹੋ ਜਾਂਦੇ ਸੀਗੇ, ਤਾਂ ਪਤਾ ਵੀ ਨਹੀਂ ਸੀ ਲੱਗਦਾ ਕਿ ਕਿਸੇ ਘਰ ਦੇ ਵਿੱਚ ਇੰਨਾ ਵਿਆਹ ਜਾਂ ਖਰਚਾ ਕੋਈ ਫਾਲਤੂ ਕੀਤਾ। ਹੁਣ ਤਾਂ ਨਾਰਮਲ ਦੋਸਤੋ ਜੇ ਮੈਂ ਦੱਸਾਂ, 15-20 ਲੱਖ ਤਾਂ ਆਮ ਘਰਾਂ ਦੇ ਲੋਕ ਲਾ ਹੀ ਦਿੰਦੇ ਨੇ ਵਿਆਹ ਤੇ। 15-20 ਲੱਖ ਕਹਿ ਤਾ, ਬਾਕੀ ਆਪਣੀ ਇੱਛਾ ਹੈ ਵੱਧ ਤੋਂ ਵੱਧ ਜਿੰਨਾ ਲਾਉਣਾ। ਸੋ ਤੁਹਾਡੇ ਕਮੈਂਟ ਰੀਡ ਕਰਦੇ। ਨਿਤਿਨ ਜੀ ਕਹਿ ਰਹੇ ਨੇ ਕਿ ਸਿੰਪਲ ਮੈਰਿਜ ਸਭ ਤੋਂ ਬੈਸਟ ਹੈ। ਬਿਲਕੁਲ। ਜੋਤ ਮਨਜੋਤ ਕਹਿ ਰਹੇ ਨੇਗੇ ਕਿ ਤੁਹਾਡਾ ਕੀ ਮੰਨਣਾ ਹੈ? ਬਿਲਕੁਲ। ਮੈਂ ਹੁਣ ਇਹੀ ਚਰਚਾ, ਮੈਨੂੰ ਲੱਗਿਆ ਕਿ ਇਹਦੇ ਤੇ ਮੈਂ ਗੱਲਬਾਤ ਕਰਾਂ, ਕਿਉਂਕਿ ਨਾ ਸਾਡੇ ਲੋਕਾਂ ਦੇ ਵਿੱਚ ਸ਼ੋਅ ਆਫ ਬਹੁਤ ਬੜੀ ਹੋਈ ਹੈ ਨਾ। ਵਿਆਹ ਵਧੀਆ ਦਿਖਾਉਣਾ ਹੈ, ਚੰਗੇ ਪੈਸੇ ਲਾਉਣੇ ਹੈ ਤੇ ਚਾਹੇ ਕਰਜ਼ਾ ਚੱਕ ਲਈਏ। ਵੀ ਇਹੋ ਜਿਹੀ ਕੀ ਆਫਤ ਆਈ ਹੈ ਕਿ ਇੰਨਾ ਤੁਸੀਂ ਕਰਜ਼ਾ ਚੱਕ ਕੇ ਤੁਸੀਂ ਵਿਆਹ ਕਰ ਰਹੇ ਹੋਗੇ? ਹੋਣਾ ਕੁਛ ਨਹੀਂ, ਨਿਕਲਣਾ ਕੁਛ ਨਹੀਂ, ਬਸ ਦੋ ਜ਼ਿੰਦਗੀਆਂ ਨੇ ਇਕੱਠੇ ਹੋਣਾ, ਪਰਿਵਾਰ ਜੁੜਨੇ ਨੇ, ਨਵੇਂ ਰਿਸ਼ਤੇ ਜੁੜਨੇ ਆ। ਸਿਰਫ ਲੋਕ ਦਿਖਾਵਾ, ਉਹ ਪੈਸਾ ਕੀ ਮਤਲਬ। ਮੈਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ, ਮੈਂ ਕਹਾਂ ਵੀ ਅਜੀਬ ਜਿਹੀਆਂ ਲੱਗਦੀਆਂ ਨੇ ਵੀ ਅਸੀਂ ਸਾਰੀ ਜ਼ਿੰਦਗੀ ਨਾ ਦੋਸਤੋ ਅਸੀਂ ਲੋਕਾਂ ਨੂੰ ਦਿਖਾਉਣ ਤੇ ਲਾ ਦਿੰਨੇ ਆ। ਅਸੀਂ ਇਹੀ ਸਮਝਦੇ ਆ ਵੀ ਲੋਕਾਂ ਨੂੰ ਦਿਖਾਉਣਾ, ਦਿਖਾਵਾ ਕਰਨਾ। ਲੋਕ ਤਾਂ ਫਿਰ ਵੀ ਕਹਿੰਦੇ ਆਰੀ ਨੂੰ ਇੱਕ ਪਾਸੇ ਦੰਦੇ, ਕੀ ਕਹਿੰਦੇ ਹੁੰਦੇ ਨੇ, ਲੋਕਾਂ ਦੇ ਤਾਂ ਦੋਨੇ ਪਾਸੇ ਹੀ ਆ। ਤੇ ਉਹ ਹੁਣ ਇਹੀ ਗੱਲਾਂ ਆ ਗਈਆਂ ਵੀ ਉਹਨਾਂ ਨੇ ਜੇ ਕਿਸੇ ਨੇ ਵਿਆਹ ਤੇ ਆਉਣਾ ਵੀ ਹੈ ਤੁਹਾਡੇ, ਉਹਨਾਂ ਨੇ ਫਿਰ ਵੀ ਨਿੰਦ ਹੀ ਜਾਣਾ, ਕੋਈ ਨਾ ਕੋਈ ਤੁਹਾਡੀ ਪਕੌੜਿਆਂ 'ਚ ਜਾਂ ਤੁਹਾਡੇ ਕੋਈ ਮਾੜਾ ਮੋਟਾ ਕਿਸੇ ਚੀਜ਼ ਦੇ ਵਿੱਚ ਗਲਤੀ ਕੱਢ ਹੀ ਜਾਣੀ ਆ। ਸੋ ਇੰਨਾ ਪੈਸਾ ਫੂਕਣ ਦੀ ਲੋੜ ਕੀ ਹੈ? ਪਹਿਲਾਂ ਮੈਂ ਬਹੁਤ ਸੋਚਦੀ ਹੁੰਦੀ ਸੀਗੀ ਵਿਆਹ ਕਰਾਉਣਾ, ਬਹੁਤ ਪੈਸੇ ਚਾਹੀਦੇ ਨੇ, ਕਿਉਂਕਿ ਮਾਂ ਪਿਓ ਨੂੰ ਪਤਾ ਕਿਉਂ ਬੋਝ ਲੱਗਦੀ ਆ ਆਹ ਚੀਜ਼। ਉਹਨਾਂ ਨੂੰ ਬੋਝ ਇਸ ਕਰਕੇ ਲੱਗਦਾ ਵਿਆਹ ਕਿ ਇੰਨੇ ਪੈਸੇ ਦੇਣੇ ਪੈਣਗੇ, ਖਾਸ ਕਰਕੇ ਕੁੜੀ ਦੇ ਮਾਪਿਆਂ ਨੂੰ। ਮੁੰਡੇ ਵਾਲਿਆਂ ਨੂੰ ਵਿਆਹ ਦਿਖਾਉਣਾ ਹੈ, ਮੁੰਡਾ ਵੱਡੀ ਨੌਕਰੀ ਤੇ ਆ, ਉਹ ਕਹਿਣਗੇ ਅਸੀਂ ਇਕੱਠ ਕਰਨਾ ਜੀ, ਅਸੀਂ ਵਧੀਆ ਵਿਆਹ ਕਰਾਉਣਾ ਗਾ ਤੇ ਤੁਸੀਂ ਸਾਡਾ ਖਾਣ ਪੀਣ ਚੰਗਾ ਕਰ ਦਿਓ। ਹਾਂ, ਖਾਣ ਪੀਣ ਹੁੰਦਾ, ਚਲੋ ਸਤਿਕਾਰ ਹੁੰਦਾ, ਸਾਰੇ ਆਉਂਦੇ ਨੇ, ਪਹਿਲਾਂ ਵੀ ਹੁੰਦੇ ਸੀ, ਪਰ ਐਡਾ ਵੱਡਾ ਵੀ ਕਰਨ ਦੀ ਕੀ ਲੋੜ ਆ ਵੀ ਐਡਾ ਦਿਖਾਵਾ ਕਿਉਂ ਕਰ ਰਹੇ ਹਾਂ ਅਸੀਂ, ਹਨਾ? ਸਤਿੰਦਰ ਕਹਿ ਰਹੇ ਨੇ ਦਿਖਾਵੇ ਬਿਨਾਂ ਲੋਕਾਂ ਨੂੰ ਆਪਣਾ ਸਟੇਟਸ ਅਪਡੇਟ ਨਹੀਂ ਲੱਗਦਾ, ਸ਼ੋਸ਼ੇਬਾਜ਼ੀ ਕਰਨੀ ਲੋਕਾਂ ਨੇ। ਜੋਤ ਕਹਿ ਰਹੇ ਨੇ ਮਤਲਬ ਪੈਸੇ ਹੈਗੇ ਲੋਕਾਂ ਕੋਲ ਤਾਂ ਉਹ ਦਿਖਾਵਾ ਕਿ ਕਿਸੇ ਕੋਲ ਹੈ ਵੀ ਨਹੀਂ, ਉਹ ਵੀ ਇਦਾਂ ਹੀ ਕਰਦੇ ਆ ਲੋਨ ਲੈ ਲੈ ਕੇ। ਔਰ ਕਈ ਤਾਂ ਇਸ ਤਰ੍ਹਾਂ ਦੀ ਚੀਜ਼ਾਂ, ਜਿਵੇਂ ਹੁਣ ਮੁੰਡਾ ਕੁੜੀ ਚਲੋ ਇਕੱਠੇ ਪੈਸੇ, ਅੱਜ ਕੱਲ੍ਹ ਤਾਂ ਨਵਾਂ ਸਿਸਟਮ ਬਣਾਇਆ ਹੋਇਆ ਕਿ ਮੁੰਡਾ ਕੁੜੀ ਪਰਿਵਾਰਕ ਮੈਂਬਰਾਂ ਨੇ ਇਕੱਠਿਆਂ ਨੇ ਪੈਸੇ ਪਾ ਕੇ ਚਲੋ ਵਿਆਹ ਕਰ ਲਿਆ, ਪਰ ਉਹਦੇ ਵਿੱਚ ਨਿਕਲਦਾ ਤਾਂ ਕੱਖ ਨਹੀਂ। ਜੇ ਉਹੀ ਪੈਸਾ ਤੁਸੀਂ ਕਿਤੇ ਇਨਵੈਸਟ ਕਰ ਲਓ, ਕਿਤੇ ਹੋਰ ਲਾ ਲਓ, ਜਾਂ ਤੁਸੀਂ ਚਲੋ ਆਪਣੇ ਖਾਤਿਆਂ 'ਚ ਹੀ ਸਾਂਭ ਕੇ ਰੱਖ ਲਓ, ਹਨਾ, ਤੁਹਾਨੂੰ ਕਿੰਨਾ ਵਧੀਆ ਪ੍ਰੋਫਿਟ ਮਿਲੇ ਉਹ ਚੀਜ਼ ਦਾ। ਜਿਹੜਾ ਤੁਸੀਂ ਲਾ ਲਿਆ, ਖਾ ਲਿਆ, ਠੀਕ ਹੈ, ਓਕੇ, ਉੱਤੇ ਫਾਇਦਾ ਜ਼ਰੂਰ ਹੋਇਆ ਦੇਸ਼ ਨੂੰ ਇਹਦੇ ਨਾਲ, ਚਲੋ ਜਿਹੜੇ ਉੱਥੇ ਫੂਡ ਦਾ ਜਿਹੜਾ ਸਮਾਨ ਹੁੰਦਾ ਆ, ਟੈਂਟ ਵਾਲੇ ਨੇ ਜਾਂ ਹੋਰ ਬਥੇਰੇ ਲੱਲੇ ਭੱਬੇ ਜੇ ਜੋ ਕੁਝ ਕਰਦੇ ਨੇ, ਉਹਨਾਂ ਨੂੰ ਚਲੋ ਕਮਾਈ ਹੋਈ ਹੈ, ਪਰ ਨੁਕਸਾਨ ਇੱਕ ਪਾਸੋਂ ਤੁਹਾਡਾ ਵੀ ਤਾਂ ਹੋ ਹੀ ਜਾਂਦਾ ਨਾ। ਸੋ ਸਿੰਪਲ ਮੈਰਿਜ ਕਰਾਉਣ ਦੇ ਵਿੱਚ ਕੀ ਦਿੱਕਤ ਹੈ? ਵਿਆਹ ਹੀ ਕਰਾਉਣਾ, ਗੁਰੂ ਘਰ ਅੱਗੇ ਲਾਵਾਂ ਲਓ ਤੇ ਜੋ ਹੈ ਆਪਣੇ ਰੀਤੀ ਰਿਵਾਜ ਕਰੋ। ਇਹ ਸ਼ੋਸ਼ਾ ਕਰਨ ਦੀ ਕੀ ਲੋੜ ਹੈ? ਵਿਆਹ ਇੱਕ ਇਹ ਚੀਜ਼ ਹੁੰਦੀ ਹੈ ਕਿ ਲੋਕਾਂ ਨੂੰ ਕਿਉਂ ਇਹਦੇ ਵਿੱਚ ਬੁਲਾਇਆ ਜਾਂਦਾ ਹੈ ਕਿ ਲੋਕਾਂ ਦੇ ਸਾਹਮਣੇ ਅਸੀਂ ਵਿਆਹ ਕੀਤਾ, ਇਹ ਇੱਕ ਪ੍ਰੂਫ ਹੋ ਗਿਆ ਹਨਾ ਵੀ ਅਸੀਂ ਸਾਰਿਆਂ ਦੇ ਸਾਹਮਣੇ ਲਾਵਾਂ ਲਈਆਂ ਨੇਗੀਆਂ। ਸੋ ਠੀਕ ਹੈ, ਤੁਸੀਂ ਬੁਲਾਓ, ਪਰ ਐਡਾ ਜ਼ਿਆਦਾ ਖਰਚਾ ਕਰਨ ਦੀ ਕਿ ਹੁਣ ਤੁਸੀਂ ਦੇਖੋ, ਮੈਂ ਜਸਟਿਨ ਬੀਬਰ, ਉਹਦੀ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਅੰਬਾਨੀਆਂ ਕੇ ਵਿਆਹ ਤੇ ਜਦੋਂ ਪਹੁੰਚੇ ਤੇ 84 ਕਰੋੜ ਖਨੀ ਇੰਨੇ ਕੁ ਲਏ ਆ, ਤੇ ਪਹੁੰਚੇ ਕਿੱਦਾਂ? ਇੱਕ ਨਿੱਕਰ ਬਨੈਣ ਦੇ ਵਿੱਚ। ਤੇ ਉਹਨਾਂ ਨੇ ਏਡੇ ਏਡੇ ਮਹਿੰਗੇ ਕਰੋੜਾਂ ਕਰੋੜਾਂ ਦੇ ਕੱਪੜੇ ਪਾਏ ਹੋਏ ਸੀਗੇ ਜਿਹਨਾਂ ਦੇ ਵਿਆਹ ਸੀ। ਸੋ ਬੰਦੇ ਨੇ ਕਿਤੇ ਨਾ ਕਿਤੇ ਇਹ ਚੀਜ਼ ਪ੍ਰੂਵ ਕੀਤੀ ਹੈ ਕਿ ਮੈਂ ਆਪਣੇ ਟੈਲੈਂਟ ਦੇ ਦਮ ਤੇ ਅੱਗੇ ਆਇਆ, ਨਾ ਮੈਂ ਕੱਪੜਿਆਂ ਵਾਸਤੇ ਆਇਆ। ਸੋ ਟੈਲੈਂਟ ਦਾ ਕੋਈ ਉਹ ਨਹੀਂ ਹੈਗਾ, ਮਤਲਬ ਸ਼ੋਅ ਆਫ, ਅਸੀਂ ਸ਼ੋਅ ਆਫ 'ਚ ਬਹੁਤ ਜ਼ਿਆਦਾ ਪਏ ਹੋਏ ਹਾਂ। ਦਿਖਾਵਾ, ਲੋਕ ਦਿਖਾਵਾ ਅਸੀਂ ਇਹਦੇ 'ਚ। ਮੈਨੂੰ ਐਂ ਲੱਗਦਾ ਜਿਨ੍ਹਾਂ ਕੋਲ ਕੁਝ ਹੈ ਵੀ ਨਹੀਂ ਨਾ, ਉਹ ਵੀ ਫੋਕੀਆਂ ਟੌਰਾਂ ਮਾਰਦੇ ਰਹਿੰਦੇ ਨੇ ਐਵੇਂ ਦਿਖਾਉਣ ਵਾਸਤੇ। ਕੀ ਕਰ ਲਓਗੇ ਐਡਾ ਦਿਖਾ ਕੇ, ਕੀ ਹੋ ਜਾਊਗਾ? ਸਰਦਾਰ ਸਾਹਿਬ ਕਹਿ ਰਹੇ ਨੇ ਦਿਖਾਵੇ ਦੀ ਦੌੜ ਜ਼ਿਆਦਾ ਹੋ ਗਈ ਹੈ, ਕੁੜੀਆਂ ਕੀ ਸੋਚਦੀਆਂ ਨੇ। ਮੈਂ ਉਹੀ ਗੱਲ ਜ਼ਿਕਰ ਕਰਦੀ ਹਾਂ, ਪਹਿਲਾਂ ਜਦੋਂ ਵਿਆਹ ਹੁੰਦੇ ਸੀ ਨਾ, ਤਾਂ ਉਦੋਂ ਮਾਪਿਆਂ ਨੂੰ ਇੰਨਾ ਕੋਈ ਚਲੋ ਬੋਝ ਤਾਂ ਹੁੰਦਾ ਸੀ ਵੀ ਚਲੋ ਧੀਆਂ ਘਰੋਂ ਉਠਾਉਣੀਆਂ ਨੇ, ਵਿਆਹ ਕਰਨਾਗਾ, ਪਰ ਇੰਨਾ ਨਹੀਂ ਸੀ ਵੀ ਹੁੰਦਾ ਵੀ ਐਡੇ 20-20 ਲੱਖ, 25-25 ਲੱਖ ਰੁਪਏ ਲੋਕੀ ਆਪਣੀ ਜ਼ਮੀਨਾਂ ਵੇਚ-ਵੇਚ ਲਾ ਰਹੇ ਨੇ, ਲੋਨ ਕਰਾ ਕਰਾ ਕੇ ਲਾ ਰਹੇ ਨੇ। ਹੁਣ ਤਾਂ ਬੋਝ ਹੀ ਵਿਆਹ ਬਣ ਗਏ ਇੱਥੇ, ਡੈਸਟੀਨੇਸ਼ਨ ਵੈਡਿੰਗ ਆ। ਮੈਨੂੰ ਹੁਣ ਇੱਕ ਚੀਜ਼ ਦੀ ਨਹੀਂ ਸਮਝ ਆਉਂਦੀ ਆ, ਪਤਾ ਨਹੀਂ ਕਿਹੜੇ ਆ ਵਿਆਹ ਤੋਂ ਪਹਿਲਾਂ ਵੀ ਕੋਈ ਪ੍ਰੀ ਵੈਡਿੰਗ ਕਿੰਨੀ ਹੁੰਦੀ ਆ। ਅੰਬਾਨੀਆਂ ਕੇ ਕਿੰਨੇ ਟਾਈਮ ਦਾ ਵਿਆਹ ਚੱਲੀ ਗਿਆ, I think ਫਰਵਰੀ ਪਤਾ ਨਹੀਂ ਮਹੀਨੇ 'ਚ ਸ਼ੁਰੂ ਹੋਇਆ ਇਹ, ਹੁਣ ਜਾ ਕੇ ਕਿਤੇ ਨਿਬੜਿਆ ਕੰਮ। ਸੋ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਕੀ ਹੈ? ਜੋਤ ਕਹਿ ਰਹੇ ਨੇ ਉਹ ਸਾਨੂੰ ਦਿਖਾ ਰਹੇ ਨੇ ਧੱਕੇ ਨਾਲ, ਕਿਉਂਕਿ ਭਈ ਸਾਡੇ ਰਿਚਾਰਜ ਮਹਿੰਗੇ ਕਰੇ ਸੀਗੇ, ਅਗਲਿਆਂ ਨੇ ਉੱਥੋਂ ਕੱਢ ਲਿਆ ਜਿਹੜੇ ਰੇਟ ਵਧਾਏ ਸੀ ਰਿਚਾਰਜਾਂ ਦੇ, ਤੇ ਫਿਰ ਉਧਰੋਂ ਹੀ ਕੱਢਣਾ ਸੀਗਾ। ਤੇ ਕਹਿੰਦੇ BSNL ਨੂੰ ਬਹੁਤ ਫਾਇਦਾ ਹੋ ਗਿਆ, ਜੀਓ ਵਰਗੇ, ਏਅਰਟੈਲ ਵਰਗਿਆਂ ਨੇ ਜਦੋਂ ਰੇਟ ਵਧਾਏ ਆ ਤੇ ਲੋਕਾਂ ਨੇ ਸਿਮ ਆਪਦੇ ਪੋਰਟ ਕਰਾ ਲਏ। ਤੇ ਘਾਟਾ ਤਾਂ ਫੇਰ ਉਹਨਾਂ ਨੂੰ ਕਿਤੇ ਨਾ ਕਿਤੇ ਪੈ ਹੀ ਗਿਆ। ਕਰਨ ਜੀ ਕਹਿ ਰਹੇ ਨੇ ਕਿ ਜਰਨਲਿਸਟ ਕਰੋੜਾਂ ਦੇ ਕੱਪੜੇ ਪਾਉਂਦੇ ਨੇ, ਪਾਉਂਦੇ ਹੋਣਗੇ, ਇੱਛਾ, ਪਰ ਮੈਨੂੰ ਲੱਗਦਾ ਦਿਖਾਵਾ ਨਹੀਂ ਕਰਨਾ ਚਾਹੀਦਾ ਸਭ ਕੁਝ। ਤੁਸੀਂ ਪਤਾ ਕਿ ਇੱਕ ਚੀਜ਼ ਮੰਨਿਓ, ਅੱਜ ਕੱਲ੍ਹ ਨਾ ਲੋਕਾਂ 'ਚ ਓਵਰ ਕੌਨਫੀਡੈਂਸ ਬਹੁਤ ਜ਼ਿਆਦਾ ਹੋ ਗਿਆ। Over confidence in the sense ਕਿ ਤੁਹਾਨੂੰ ਕਿਸੇ ਨੂੰ ਕੁਝ ਆਉਂਦਾ ਜਾਂਦਾ ਹੈ ਨਹੀਂਗਾ। ਤੁਹਾਨੂੰ ਅਸਲ ਦੀ ਗੱਲ ਦੱਸਦੀ ਆ, ਉਹ ਬੀਤੀਆਂ ਗੱਲਾਂ ਵੀ ਨੇ ਔਰ ਮੈਂ ਉਹ ਚੀਜ਼ਾਂ ਦੇਖੀਆਂ ਵੀ ਨੇ, ਤੁਸੀਂ ਵੀ ਦੇਖੀਆਂ ਹੋਣਗੀਆਂ।
ਕਿਸੇ ਬੰਦੇ ਨੂੰ ਕੁਝ ਨਹੀਂ ਆਉਂਦਾ ਜਾਂਦਾ, ਓਵਰ ਕੌਨਫੀਡੈਂਸ ਆ, ਉਹਦੀ ਡਰੈਸਿੰਗ ਸੈਂਸ ਆ, ਬਸ ਉਹ ਸੋਹਣਾ ਆ, ਦਿਖਾਵਾ ਕਰਤਾ, ਉਹਨੂੰ ਐਕਸੈਪਟ ਕਰ ਲਿਆ ਜਾਊਗਾ। ਜਿਹੜਾ ਬੰਦਾ ਨਾਰਮਲ ਜਿਹਾ ਹੋਊਗਾ, ਆਮ ਜਿਹਾ ਹੋਊਗਾ, ਨਾ ਉਹਨੂੰ ਕੋਈ ਬਾਹਲਾ ਕੱਪੜੇ ਲੀੜੇ ਦਾ ਜਾਂ ਆਮ ਤਰੀਕੇ ਨਾਲ ਉਹ ਰਹਿਣ ਵਾਲਾ, ਪਰ ਟੈਲੈਂਟ ਉਹਦੇ ਵਿੱਚ ਬਹੁਤ ਆ, ਉਹ ਆਪਣਾ ਕੰਮ ਬਹੁਤ ਵਧੀਆ ਕਰਦਾ, ਉਹਨੂੰ ਨਹੀਂ ਦੇਖਦੇ। ਚਮਚੇ, ਇਹ ਚੀਜ਼ਾਂ ਨੇਗੀਆਂ। ਸੋ ਦਿਖਾਵਾ, ਉਹੀ ਗੱਲ ਹੈ ਨਾ, ਹਰ ਚੀਜ਼ ਦੇ ਵਿੱਚ ਦਿਖਾਵਾ ਰਹਿ ਗਿਆ। ਸੋ ਮੈਂ ਇੱਕ ਚੀਜ਼ ਹੋਰ ਕਰਦੀ ਹੁੰਦੀ ਕਿ ਹੁਣ ਜਿਵੇਂ ਮੁੰਡਾ ਕੁੜੀ ਆ, ਚਲੋ ਵਿਆਹ ਦੀਆਂ ਚਲੋ ਗੱਲ ਕਰੀਏ ਹਨਾ, ਕੋਈ ਗੱਲਬਾਤ ਹੁੰਦੀ ਆ, ਮੁੰਡਾ ਵੀ ਦੇਖਦਾ ਕੁੜੀ ਕੋਲ ਅੱਜ ਕੱਲ੍ਹ ਕਿੰਨੇ ਪੈਸੇ ਨੇ, ਕੁੜੀਆਂ ਵੀ ਦੇਖਦੀਆਂ ਵੀ ਮੁੰਡੇ ਕੋਲ ਕਿੰਨੇ ਪੈਸੇ ਨੇ ਹਨਾ, ਵੀ ਕਿੱਦਾਂ ਇਹ ਸਭ ਸੀਨ ਆ। ਚਲੋ ਦੇਖਣਾ ਬਣਦਾ ਵੀ ਆ, ਪਰ ਇੱਕ ਸਿਸਟਮ ਹੁੰਦਾ ਹਨਾ। ਤੇ ਬਾਅਦ ਚੋਂ ਫਿਰ ਜਦੋਂ ਵਿਆਹ ਹੁੰਦਾ ਤਾਂ ਪਤਾ ਲੱਗਦਾ ਵੀ ਇਹ ਤਾਂ ਝੂਠਾ ਜਾਂ ਉਹ ਝੂਠੀ ਆ, ਇਹਨਾਂ ਕੋਲ ਤਾਂ ਕੁਝ ਹੈ ਹੀ ਨਹੀਂ। ਸਿੰਦਰ ਜੀ ਕਹਿ ਰਹੇ ਨੇ ਕਿ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ ਮੈਡਮ, because veg ਬੰਦੇ ਜਾਣਗੇ ਤਾਂ ਦਾਰੂ ਮੀਟ ਚੱਲਦਾ ਹੈ, ਉਹ ਕਹਿਣਗੇ ਕਿ ਕੁਝ ਨਹੀਂ ਸੀ ਵਿਆਹ ਵਿੱਚ। ਨਾਨ ਵੈਜ ਵੈਜੀਟੇਰੀਅਨ ਬੰਦੇ ਦੇ ਵਿਆਹ ਦੇ ਵਿੱਚ ਜਾਣਗੇ ਤਾਂ ਉਹ ਕਹਿਣਗੇ ਕਿ ਵਿਆਹ 'ਚ ਭਾਵੇਂ ਤੁਸੀਂ ਲੱਖਾਂ ਕਰੋੜਾਂ ਵਿੱਚ ਖਰਚਾ ਕਰੋ। ਅੱਛਾ, ਬਿਲਕੁਲ, ਵਿਆਹ ਤਾਂ ਚਿਕਨ ਦਾਰੂ ਤੋਂ ਬਿਨਾਂ ਤਾਂ ਵਿਆਹ ਹੀ ਨਹੀਂ ਹੁੰਦੇ। ਕਹਿਣਗੇ ਜੀ ਬਰਾਤੀਆਂ ਨੂੰ ਪਿਆਉਣੀ ਹੈ, ਏਦਾਂ ਦਾਰੂਆਂ ਦੇ ਖਰਚੇ ਮਾਰ ਜਾਂਦੇ ਆ। ਸਭ ਤੋਂ ਵੱਡੀ ਟੈਨਸ਼ਨ ਹੀ ਇਹ ਹੈ ਜੀ, ਉਹੀ 20-25 ਲੱਖ ਰੁਪਈਆ ਤੁਸੀਂ ਸਾਂਭੋ। ਹੁਣ ਮਾਂ ਪਿਓ ਕੁੜੀ ਨੂੰ ਦਾਜ ਦੇ ਦਿੰਦੇ ਨੇ, ਮੁੰਡਾ ਵਧੀਆ ਨੌਕਰੀ ਲੱਗਿਆ ਤੇ ਮਾਂ ਪਿਓ ਕਹਿਣਗੇ ਚੱਲ ਭਈ ਵਧੀਆ ਵਿਆਹ ਕਰ ਦਿੰਨੇ ਆ, ਵਧੀਆ ਦਾਜ ਦੇ ਦਿੰਨੇ ਆ, ਗੱਡੀ ਲੈ ਲਈ ਜੀ, ਉਹ ਚੀਜ਼ਾਂ ਲੈ ਲਈਆਂ, ਉਹਦਾ ਫਾਇਦਾ ਕੀ ਆ? ਉਹੀ ਆਪਣੀ ਕੁੜੀ ਦੇ ਨਾਂ ਕਰਾ ਦਿਓ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਦੇਣਾ ਹੀ ਨਹੀਂ ਚਾਹੀਦਾ, ਜਿਹਨੇ ਧੀ ਦੇਤੀ ਉਹਨੇ ਹੋਰ ਕੀ ਰੱਖ ਲਿਆ ਪਿੱਛੇ। ਸੋ ਇਹੋ ਜਿਹੇ ਲਾਲਚੀ ਲੋਕ ਨੇ ਜਿਹੜੇ ਹਜੇ ਵੀ, ਮੈਂ ਤੁਹਾਨੂੰ ਦੱਸਾਂ, ਹਜੇ ਵੀ ਬਹੁਤ ਪੜ੍ਹੇ ਲਿਖੇ ਲੋਕ ਆ, ਹਜੇ ਵੀ ਦਾਜ ਮੰਗਦੇ ਆ ਤੇ ਹਜੇ ਵੀ ਲੈਂਦੇ ਆ। ਔਰ ਜੇ ਕੁੜੀਆਂ ਨਹੀਂ ਦਿੰਦੀਆਂ ਦਾਜ ਜਾਂ ਇਦਾਂ ਤੇ ਫਿਰ ਪਰੇਸ਼ਾਨ ਵੀ ਕਰਦੇ। ਮੈਂ ਅੱਖੀ ਦੇਖੀਆਂ ਹੋਈਆਂ ਗੱਲਾਂ ਨੇਗੀਆਂ। ਲੀਗਲ ਕੋਈ ਸਾਡੇ ਇੱਥੇ ਕੋਈ ਜਾਂਦਾ ਨਹੀਂਗਾ, ਕਹਿਣਗੇ ਕਾਹਨੂੰ ਪਰਿਵਾਰ ਦੀ ਗੱਲ ਆ, ਬੇਇੱਜ਼ਤੀ ਹੋਣੀ ਆ, ਇਨਸਲਟ ਵਾਲੀ ਗੱਲਾਂ। ਬਾਅਦ ਚੋਂ ਬਹੁਤ ਕੁਝ ਹੋਇਆ ਪਿੱਛੇ, ਮੌਤਾਂ ਵੀ ਕੁੜੀਆਂ ਦੀਆਂ ਹੁੰਦੀਆਂ ਨੇ, ਕੁੜੀਆਂ ਸੁਸਾਈਡ ਕਰ ਲੈਂਦੀਆਂ ਨੇ ਕਿਉਂਕਿ ਦਾਜ ਕਰਕੇ ਪ੍ਰੋਬਲਮ ਕ੍ਰੀਏਟ ਕਰ ਦਿੰਦੇ ਨੇ ਸਹੁਰੇ। ਜਾਂ ਕਿਤੇ ਨਾ ਕਿਤੇ ਅਸੀਂ ਆਪ ਵੀ ਜ਼ਿੰਮੇਵਾਰ ਆ, ਅਸੀਂ ਕਿਉਂ ਦਾਜ ਦਿੰਨੇ ਆ। ਇਹ ਸ਼ੁਰੂਆਤ ਹੋਈ ਸੀ ਮਾੜੀ ਮੋਟੀ ਕਿ ਕੁੜੀ ਨੂੰ ਮਾੜਾ ਮੋਟਾ ਲੀੜਾ ਲੱਤਾ ਕੁਛ ਨਾਲ ਦੇ ਕੇ ਹਨਾ, ਕਹਿੰਦੇ ਹੁੰਦੇ ਨੇ ਉਹ ਤੋਰਤਾ। ਆਹ ਗੱਲ ਨਹੀਂ ਸੀ ਹੋਈ ਵੀ ਐਡੀਆਂ ਐਡੀਆਂ ਗੱਡੀਆਂ ਦੇਣੀਆਂ ਨੇ, ਆਹ ਚੀਜ਼ਾਂ ਦੇਣੀਆਂ ਨੇ। ਪਹਿਲਾਂ ਗੱਲ ਹੀ ਇਹ ਕਰਨਗੇ, ਵਿਆਹ ਤੋਂ ਪਹਿਲਾਂ ਕਹਿਣਗੇ ਕਿ ਤੁਹਾਡੀ ਅੱਛਾ ਜੀ ਤੁਸੀਂ ਕਿੰਨਾ ਪੈਸਾ ਫਿਰ ਲਾ ਸਕਦੇ ਹੋ, ਤੁਸੀਂ ਕਿੰਨਾ ਪੈਸਾ ਵਿਆਹ ਤੇ ਲਾਓਗੇ, 20-25 ਲੱਖ ਲਾਓਗੇ ਜਾਂ ਕਿੰਨੇ ਲੱਖ ਲਾਓਗੇ ਵਿਆਹ ਤੇ, ਫਿਰ ਜਾ ਕੇ ਕਿਤੇ ਦੇਖਾਂਗੇ। ਲਾਲਚ, ਜਿਹਨੇ ਰਹਿਣਾ ਹੈ ਨਾ ਤੁਹਾਡੇ ਨਾਲ, ਉਹਨਾਂ ਨੇ ਉੱਦਾਂ ਹੀ ਰਹਿ ਜਾਣਾ। ਸੋ ਮੈਂ ਕਹਿੰਦੀ ਹਾਂ ਅਸੀਂ ਪੜ੍ਹੇ ਲਿਖੇ ਯੂਥ ਆਂਗੇ ਤਾਂ ਸਾਨੂੰ ਆਹ ਚੀਜ਼ਾਂ ਨਹੀਂ ਸੋਚਣੀਆਂ ਚਾਹੀਦੀਆਂ ਹੈਗੀਆਂ। ਤੇ ਠੀਕ ਆ ਨਾ, ਇੱਕ ਬੰਦਾ ਤੁਹਾਡੀ ਜ਼ਿੰਦਗੀ 'ਚ ਆ ਰਿਹਾ, ਤੁਸੀਂ ਰੱਖੋ, ਠੀਕ ਹੈ, ਕੀ ਆ ਦੁਨੀਆ ਨੂੰ ਪ੍ਰੂਫ ਦੇਣ ਦੀ।
ਐਵੇਂ ਨਾ ਪੈਸੇ ਫਾਲਤੂ ਫੂਕਿਆ ਕਰੋ। ਸੁੱਖ ਚੰਦਨ ਜੀ, ਅੱਛਾ, ਬਹੁਤ ਬਹੁਤ ਧੰਨਵਾਦ ਜੀ। ਮੈਂ ਐਕਚੁਅਲੀ ਥੋੜਾ ਜਿਹਾ ਰੈਸਟ ਤੇ ਸੀਗੀ ਥੋੜੇ ਦਿਨ, ਤਬੀਅਤ ਠੀਕ ਨਹੀਂ ਸੀ। ਮੈਂ ਕੋਈ ਤਿਆਰ ਤਿਉਰ ਤਾਂ ਨਹੀਂ ਹੋਈ। ਖੈਰ, ਹੁਣੇ ਬਾਹਰ ਨਿਕਲੀ ਸੀ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਗੱਲਬਾਤ ਕਰਾਂ। ਸੋ ਇਹੀ ਸਮਾਂ ਹੁੰਦਾ ਹੈ। ਤੁਸੀਂ ਸਾਰੇ ਜਾਣੇ ਆਉਂਦੇ ਹੋ, ਸਪੋਰਟ ਕਰਦੇ ਹੋ, ਮੈਨੂੰ ਚੰਗਾ ਲੱਗਦਾ। ਪੱਤਰਕਾਰੀ ਹੈਗੀ, ਪੱਤਰਕਾਰੀ ਬਹੁਤ ਵੱਡਾ, ਇਹ ਤੇ ਕਰਾਂਗੇ ਚਰਚਾ ਆਪਾਂ ਕਿਸੇ ਦਿਨ। ਮੈਂ ਨਾ ਖੁਦ ਮੈਂ ਇਸ ਫੀਲਡ ਦੇ ਵਿੱਚ ਹੈਗੀ ਆ, ਕਈ ਵਾਰ ਤਾਂ ਇਹ ਹੋ ਜਾਂਦਾ ਵੀ ਛੱਡਦਾ, ਦਿਲ ਨਹੀਂ ਕਰਦਾ, ਪਰ ਕੀ ਕਰੀਏ, ਹੁਣ ਕੰਮ ਹੀ ਇਹ ਕਰਦੇ ਆ, ਕੰਮ ਹੀ ਪੱਤਰਕਾਰੀ ਦੇ ਤੋਂ ਇਲਾਵਾ ਸਾਨੂੰ ਆਉਂਦਾ ਕੀ ਆ? ਅਸੀਂ ਬੋਲ ਸਕਦੇ ਆ, ਅਸੀਂ ਖਬਰ ਕਰ ਸਕਦੇ ਆ, ਅਸੀਂ ਰਿਪੋਰਟਿੰਗ ਕਰ ਸਕਦੇ ਆ, ਪਰ ਸਾਨੂੰ ਕਈ ਨਾ ਕਈ ਵਾਰ ਸਾਨੂੰ ਰੋਕ ਵੀ ਦਿੱਤਾ ਜਾਂਦਾ ਕਿ ਇਦਾਂ ਨਹੀਂ ਕਰਨਾ, ਇਦਾਂ ਨਹੀਂ ਕਰਨਾ। ਅਸੀਂ ਅੰਦਰੋਂ ਅੰਦਰ ਹੀ ਮਰ ਜਾਂਦੇ ਆ, ਅਸੀਂ ਆਪਣੇ ਲਈ ਨਹੀਂ। ਮੈਂ ਨਾ ਇੱਕ ਵੀਡੀਓ ਪਾਈ ਸੀ, ਤੁਸੀਂ ਰੀਲ ਤੇ ਜਾ ਕੇ ਚੈੱਕ ਕਰਿਓ। ਲੋਕਾਂ ਲਈ ਬੋਲਦੀ ਆ ਪਰ ਆਪਣੇ ਆਪਣੇ ਲਈ ਮੂੰਹ ਨਾ ਖੋਲਦੀ ਆ, ਦਬਾਵਾਂ ਥੱਲੇ ਆਈ ਮੈਂ ਪੱਤਰਕਾਰ ਬੋਲਦੀ ਆ। ਚਾਹੇ ਲੱਖ ਦਿਲ ਦੇ ਵਿੱਚ ਦੁੱਖ ਹੋਣ ਪਰ ਸਕਰੀਨ ਮੂਹਰੇ ਨਾ ਖੋਲਦੀ ਆ। ਸੋ ਬਹੁਤ ਸਾਰੀਆਂ ਗੱਲਾਂ ਨੇਗੀਆਂ ਜਿਹੜੀਆਂ, ਬਹੁਤ ਸਾਰੀ ਦਿੱਕਤਾਂ ਨੇ, ਕਈ ਵਾਰ ਕੋਈ ਪਰਸਨਲ ਦਿੱਕਤ ਆ, ਕਈ ਹੋਰ ਟੈਨਸ਼ਨਾਂ ਨੇਗੀਆਂ, ਸਾਨੂੰ ਉਹ ਸਾਰੀਆਂ ਲੁਕੋ ਕੇ ਇੱਕ ਸਮਾਈਲ ਕਰਕੇ ਉਹ ਕਰਨੀਆਂ ਪੈਂਦੀਆਂ ਨੇ, ਕਿਉਂਕਿ ਸਾਨੂੰ ਪਤਾ ਅਸੀਂ ਆਪਣਾ ਕੰਮ ਕਰਨਾ ਹੈ, ਪ੍ਰੋਫੈਸ਼ਨ ਆ ਸਾਡਾ। ਅਸੀਂ ਨਹੀਂ, ਜੇ ਅਸੀਂ ਰੋਵਾਂਗੇ, ਅਸੀਂ ਰੋ ਰੋ ਕੇ ਦਿਖਾਵਾਂਗੇ ਜਾਂ ਅਸੀਂ ਆਪਣੀ ਚੀਜ਼ਾਂ ਐਕਸਪ੍ਰੈਸ ਕਰ ਦਾਂਗੇ ਵੀ ਅਸੀਂ ਹੀ, ਫਿਰ ਅਸੀਂ ਵੀ ਤਾਂ ਨੈਗੇਟਿਵ ਇੰਪੈਕਟ ਪਾ ਰਹੇ ਹਾਂ ਨਾ। ਸੋ ਮੈਂ ਕਹਿੰਦੀ ਆ, ਕੋਈ ਵੀ ਸਿਚੁਏਸ਼ਨ ਹੈ ਨਾ ਜ਼ਿੰਦਗੀ ਦੇ ਵਿੱਚ, ਖੁਸ਼ ਰਹੋ। ਐਂਡ ਜੇ ਕੋਈ ਚੀਜ਼ ਤੁਹਾਨੂੰ ਜ਼ਿਆਦਾ ਤੰਗ ਕਰ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਖਰਾਬ ਕਰੂਗੀ, ਤਾਂ ਮੂਵ ਔਨ ਕਰ ਦਿਓ। ਬਹੁਤ ਕੁਝ ਪਿਆ ਜ਼ਿੰਦਗੀ 'ਚ, ਤੁਸੀਂ ਸਮਾਂ ਨਾ ਖਰਾਬ ਕਰੋ, ਸਮਾਂ ਬਹੁਤ ਜ਼ਿਆਦਾ ਕੀਮਤੀ ਹੈ। ਫਿਰ ਬਾਅਦ ਦੇ ਵਿੱਚ ਅਸੀਂ ਨਾ ਪਤਾ ਕੀ ਇੱਕ ਗੱਲ ਨੂੰ ਫੜ ਕੇ ਬੈਠ ਜਾਂਦੇ ਹਾਂ, ਕੋਈ ਸਾਡੇ ਨਾਲ ਟ੍ਰੈਜਡੀ ਹੋ ਗਈ, ਕੁਝ ਗਲਤ ਹੋ ਗਿਆ, ਕਿੰਨੇ ਕਿੰਨੇ ਦਿਨ ਤਾਂ ਅਸੀਂ ਖਾਂਦੇ ਪੀਂਦੇ ਨਹੀਂ ਆ, ਅਸੀਂ ਸੌਂਦੇ ਨਹੀਂ ਆ, ਅਸੀਂ ਸੋਚਦੇ ਨੇ ਹਾਏ ਕਿਉਂ ਹੋ ਗਿਆ, ਹਾਏ ਉਹਨੇ ਕਿਉਂ ਕਰਤਾ, ਆਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਕਿਸੇ ਦਾ ਕੁਝ ਗਿਆ, ਤੁਹਾਡਾ ਨੁਕਸਾਨ ਹੋਇਆ, ਸਿਹਤ ਤੁਹਾਡੀ ਖਰਾਬ ਹੋਈ, ਖਾਣਾ ਪੀਣਾ ਤੁਸੀਂ ਛੱਡਿਆ, ਫੇਸ ਤੁਹਾਡਾ ਖਰਾਬ ਹੋ ਗਿਆ, ਟਾਈਮ ਤੁਹਾਡਾ ਖਰਾਬ ਹੋ ਗਿਆ। ਤੁਸੀਂ ਉਹ ਟਾਈਮ ਦੇ ਵਿੱਚ ਜਿਹੜੀ ਤੁਹਾਡੀ ਉਹ ਊਰਜਾ ਕਿਸੇ ਤੇ ਲੱਗੀ ਆ, ਕਿਸੇ ਕੰਮ ਤੇ ਆ, ਕਿਸੇ ਵਿਅਕਤੀ ਤੇ ਆ ਜਾਂ ਕੁਝ ਵੀ ਆ, ਉਹਨੂੰ ਤੁਸੀਂ ਆਪਣੇ ਆਪ ਤੇ ਲਾਓ। ਇਹ ਟਾਈਮ ਤੁਹਾਡੇ ਕੋਲ, ਉਹ ਚੀਜ਼ ਤੁਹਾਡੇ ਕੋਲ ਬਚ ਜਾਂਦੀ ਆ, ਉਹ ਤੁਸੀਂ ਆਪਣੇ ਆਪ ਤੇ ਲਾਓ, ਖੁਦ ਬਣੋ, ਕੁਛ ਨਿਕਲੋ। ਫਿਰ ਬਾਅਦ ਦੇ ਵਿੱਚ ਇਹ ਨਾ ਹੋਵੇ ਪਛਤਾਵਾ ਤੁਹਾਡਾ ਰਹਿ ਜੇ ਕਿ ਤੁਸੀਂ ਤਾਂ ਕੁਛ ਟਾਈਮ ਖਰਾਬ ਕਰ ਲਿਆ ਸੀ, ਕੁਛ ਕੀਤਾ ਨਹੀਂ ਹੈਗਾ।
ਥੋੜਾ ਜਿਹਾ ਸਮਝਦਾਰ ਬਣੋ, ਚੰਗੀਆਂ ਚੀਜ਼ਾਂ ਦੇਖੋ। ਸੋਸ਼ਲ ਮੀਡੀਆ ਤੇ ਰੀਲਾਂ ਦੇਖਦੇ ਹੋ, ਆਪਾਂ ਐਂ ਕਰਦੇ ਹਾਂ ਕਿ ਕੋਈ ਵੀ ਰੀਲ ਅਸੀਂ, ਕੋਈ ਵੀ ਵੀਡੀਓ ਅਸੀਂ ਦੇਖਣ ਲੱਗ ਜਾਂਦੇ, ਸਾਨੂੰ ਉੱਦਾਂ ਦੀਆਂ ਸ਼ੋਅ ਹੋਣ ਲੱਗ ਜਾਂਦੀਆਂ। ਨੈਗੇਟਿਵ ਹੀ ਕਿਉਂ ਦੇਖਣੀ ਆ? ਰੋਣੇ ਧੋਣੇ ਕਿਉਂ ਦੇਖਣੇ ਆ? ਜੇ ਮਨ ਉਦਾਸ, ਸੈਡ Song ਕਿਉਂ ਸੁਣਨੇ ਆ? ਪੋਜ਼ਿਟਿਵ ਹੋ ਨਾ, ਚੰਗੀਆਂ ਚੀਜ਼ਾਂ ਸੁਣੋ, ਪਾਠ ਸੁਣ ਲਓ, ਚੰਗੇ ਲੋਕਾਂ 'ਚ ਰਹੋ। ਐਨਵਾਇਰਮੈਂਟ ਦੀ ਖੇਡ ਆ, ਆਪਣਾ ਐਨਵਾਇਰਮੈਂਟ ਚੇਂਜ ਕਰ ਲਓ। ਜਿਹੜੀ ਥਾਂ ਤੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਉੱਥੇ ਤੁਸੀਂ ਨਹੀਂ ਰਹਿ ਸਕਦੇ, ਤੁਹਾਨੂੰ ਦਿੱਕਤ ਆ ਰਹੀ ਆ, ਤੁਹਾਨੂੰ ਉਹ ਚੀਜ਼ਾਂ ਤੰਗ ਕਰ ਰਹੀਆਂ ਨੇ ਜੋ ਪੁਰਾਣੀਆਂ ਨੇ, ਤੁਸੀਂ ਉਹ ਥਾਂ ਨੂੰ ਇੱਕ ਵਾਰ ਛੱਡ ਦਿਓ, ਤੁਸੀਂ ਆਪਣੀ ਥਾਂ ਬਦਲ ਲਓ। ਪੋਜ਼ਿਟਿਵ ਰਿਹਾ ਕਰੋ ਜ਼ਿੰਦਗੀ ਦੇ ਵਿੱਚ, ਕਿਸੇ ਗੱਲ ਦੀ ਪਰਵਾਹ ਮੰਨਣ ਦੀ ਲੋੜ ਨਹੀਂ ਹੈਗੀ। ਪਰਮਾਤਮਾ ਤੁਹਾਡੇ ਨਾਲ ਹੈ, ਜੋ ਵੀ ਉਹਨੇ ਦੇਣਾ ਹੈ ਤੁਹਾਨੂੰ ਚੰਗਾ ਦੇਣਾ ਹੈ, ਹਨਾ, ਜੋ ਤੁਸੀਂ ਡਿਜ਼ਰਵ ਕਰਦੇ ਹੋ। ਐਵੇਂ ਨਾ ਕਰਿਆ ਕਰੋ ਵੀ ਮੈਂ ਬਹੁਤ ਜ਼ਿਆਦਾ ਕਰ ਲਿਆ, ਮੈਂ ਬਹੁਤ ਕੁਝ ਕਰ ਲਿਆ, ਮੈਨੂੰ ਮੇਰਾ ਬਣਦਾ ਨਹੀਂ ਮਿਲਿਆ। ਉਹਨੇ ਤੁਹਾਨੂੰ ਦੇਣਾ ਹੈ, ਟਾਈਮ ਟੂ ਟਾਈਮ ਦੇਣਾ ਹੈ, ਐਂਡ ਤੁਹਾਨੂੰ ਕਦੋਂ ਦੇਣਾ ਹੈ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਸੋ ਸਬਰ ਜ਼ਰੂਰ ਕਰੋ, ਖੁਸ਼ ਰਹੋ। ਚਲੋ ਹੁਣ ਲਾਈਵ ਵੀ ਸ਼ੇਅਰ ਕਰ ਦਿਆ ਕਰੋ। ਐਂਡ ਤੁਸੀਂ ਮੈਨੂੰ ਜ਼ਿਆਦਾ ਕੋਈ ਗੱਲਾਂ ਦੱਸੀਆਂ ਨਹੀਂ ਹੈਗੀਆਂ। ਸੋ ਵੀ ਕਿਵੇਂ ਸੋਚਦੇ ਹੋ, ਜੇ ਮੇਰੇ ਨਾਲ ਮੁੰਡੇ ਕੁੜੀਆਂ ਐਡ ਹੈਗੇ ਨੇ, ਤੁਸੀਂ ਕਿਵੇਂ ਵਿਆਹ ਕਰਾਉਂਗੇ ਭਾਈ? 20 ਲੱਖ 25 ਲੱਖ ਲਾਉਣਾ ਹੈ ਕਿ ਸਿੰਪਲ ਫਿਰ ਲਾਵਾਂ ਹੀ ਕਰਾਉਣੀਆਂ ਨੇ? ਆਪਣੇ ਕਮੈਂਟ ਬਾਕਸ ਦੇ ਵਿੱਚ ਮੇਰੇ ਨਾਲ ਜ਼ਰੂਰ ਵਿਚਾਰ ਸਾਂਝੇ ਕਰੋ। ਮਿਲਦੇ ਹਾਂ ਜੀ ਅਗਲੇ ਲਾਈਵ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਵਾਸਤੇ।